ਉਹ ਬਾਬਾ ਦੀਪ ਸਿੰਘ ਜੀ ਵਰਗਾ ਇੱਕ ਦੀਵਾ ਵੀ ਜਗਿਆ ਹੋਵੇ, ਅਰਬਾਂ ਦੀਵੇ ਜਗਾ ਦੇ, ਅਰਬਾਂ ਖਰਬਾਂ।
ਸਤਿ ਸ੍ਰੀ ਅਕਾਲ।
ਵੇਖਦੇ ਹੀ ਪਏ ਹੋ, ਜਗਦੇ ਪਏ। ਕੱਟੜ ਬੰਦਿਆਂ ਨੂੰ ਲੁਕਣ ਲਈ ਜਗ੍ਹਾ ਨਹੀਂ ਲੱਭ ਰਹੀ। ਐਸਾ ਬਾਬਾ ਦੀਪ ਸਿੰਘ ਖੰਡਾ ਖੜਕਾ ਹੈ। ਹੁਣੇ 7:30 ਸਮਾਪਤੀ ਹੋ ਜਾਣੀ, ਕੋਈ ਉੱਠ ਕੇ ਮੇਰੇ ਮੋਬਾਈਲ ਚੋਂ ਵੀਡੀਓ ਵੇਖ ਸਕਦਾ। ਕੈਨੇਡਾ ਵਰਗਾ ਸ਼ਹਿਰ, ਹਾਲ 'ਚ ਜਗ੍ਹਾ 5000 ਬੰਦੇ ਦੀ, ਤੇ ਇੰਨੇ ਕੁ ਭੀੜੇ ਬੈਠੇ ਹੋਏ ਆ ਵੀ 10,000 ਕੈਨੇਡਾ ਦੇ ਸ਼ਹਿਰ ਸਰੀ ਵਿੱਚ ਗੁਰਦੁਆਰਾ ਨਾਨਕਸਰ ਸਰੀ ਕੈਨੇਡਾ, ਤੇ ਬਾਬਾ ਦੀਪ ਸਿੰਘ ਦੇ ਪਿਆਰ ਵਿੱਚ ਚੁਪਹਿਰਾ ਕੱਟ ਰਹੇ ਆ। ਆਨੰਦ ਆ ਜਾਂਦਾ।
ਸਤਿ ਸ੍ਰੀ ਅਕਾਲ।
ਔਰ ਵੇਖੋ ਐਡੇ ਪਿਆਰ ਨਾਲ ਕੱਟਦੇ ਆ ਬਈ ਚੁਪਹਿਰਾ ਆਰੰਭ ਕਰਨ ਤੋਂ ਪਹਿਲਾਂ ਨਾ ਜੀ 3-4 ਮਿੰਟ ਜਾਪ ਕਰਾਉਂਦੇ ਆ, ਜਾਪ ਸਾਰੀ ਸੰਗਤ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਧੰਨ ਧੰਨ
ਸਿੰਘ ਜੀ, ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ।
ਆਹਾ, ਦਿਲ ਤੇ ਕਰਦਾ ਲੱਗੇ ਰਹੀਏ, ਪਰ ਚਲੋ ਮਾੜਾ ਜਿਹਾ ਊੜਾ ਜਿਹੜਾ ਤਾਂ ਬੋਲੀਦਾ। ਕੋਈ ਪਤਾ ਨਹੀਂ, ਇਹ ਲਾਈਵ ਪ੍ਰੋਗਰਾਮ ਜਾ ਰਿਹਾ ਹੈ, 700-800 ਕੋਈ ਸਰੀਰ ਉੱਥੇ ਵੇਖ ਰਿਹਾ ਹੈ, ਬਾਅਦ ਵਿੱਚ ਵਿਊ ਵੱਧ ਜਾਂਦੇ ਆ। ਇੱਥੇ ਬੈਠੇ ਹੋ, ਕੋਈ ਪਤਾ ਨਹੀਂ ਬਾਬਾ ਦੀਪ ਸਿੰਘ ਨੇ ਕਿਹਦੇ ਸਿਰ ਤੇ ਹੱਥ ਰੱਖਣਾ, ਉਹਨੇ ਆਪਣੇ ਇਲਾਕੇ 'ਚ ਚੁਪਹਿਰੇ ਸ਼ੁਰੂ ਕਰ ਦੇਣੇ, ਕੋਈ ਪਤਾ ਨਹੀਂ।
ਸਤਿ ਸ੍ਰੀ ਅਕਾਲ।
ਕਿਹੜੇ ਵੇਲੇ ਕਿਸੇ ਕੋਲੋਂ ਸੇਵਾ ਲੈ ਲੇ। ਊੜਾ ਜਿਹੜਾ ਤਾਂ ਬੋਲੀਦਾ, ਬਾਈ ਚਾਂਸ ਤੁਹਾਡੇ ਕੋਲ ਸੇਵਾ ਲੈਣ ਲੱਗੇ ਤੇ ਇਸ ਤਰ੍ਹਾਂ ਹੀ ਕਰਿਓ। ਚੁਪਹਿਰਾ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਦੀ ਕਿਰਪਾ ਚੁਪਹਿਰਿਆਂ ਤੇ, ਉਹਨਾਂ ਨੂੰ ਧੰਨ ਕਹਿਣਾ ਹੈ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਬੋਲੋ।
ਇਹ 4-5 ਮਿੰਟ ਇਹੋ ਜਾਪ ਹੁੰਦਾ ਜੀ। ਸਾਰੀ ਸੰਗਤ ਬੈਠੀ ਜਾਂਦੀ, ਮੱਥਾ ਟੇਕ ਕੇ ਬੈਠ ਰਹੀ। ਫਿਰ 3-4 ਮਿੰਟ ਜਾਪ ਕਰਾਉਂਦੇ ਨੇ, ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੋਏ ਹੋਏ ਵਾਹਿਗੁਰੂ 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 ਬੋਲੋ।
ਵਾਹਿਗੁਰੂ।
ਤੁਹਾਡੇ ਵੀ ਇਲਾਕੇ 'ਚ ਪਤਾ ਨਹੀਂ ਕਿਹਦੇ ਕੋਲੋਂ ਮਹਾਰਾਜ ਨੇ ਸੇਵਾ ਲੈਣੀ। ਇਹ ਪਿਆਰ ਵਿੱਚ ਪਹਿਲੇ ਬਾਬਾ ਜੀ ਨੂੰ ਧੰਨ ਕਹਿਓ 4-5 ਮਿੰਟ, ਫਿਰ ਵਾਹਿਗੁਰੂ ਸਿਮਰਨ ਤੇ 4 ਮਿੰਟ, ਫਿਰ ਘਰ ਬੈਠਿਆਂ, ਬੱਸ 'ਚ ਬੈਠਿਆਂ, ਕਾਰ 'ਚ ਬੈਠਿਆਂ, ਸਕੂਟਰੀ ਤੇ ਬੈਠਿਆਂ, ਕਿਧਰੇ ਇਕੱਲੇ ਹੋਵੋ, ਸਾਰਿਆਂ 'ਚ ਹੋਵੋ, ਸਫ਼ਰ 'ਚ ਹੋਵੋ, ਫਿਰ ਭਾਵੇਂ ਪਿਆਰ ਵਿੱਚ ਗਾ ਲੈਣਾ। ਦੁੱਖ ਸਭ ਦੇ ਕੱਟਦਾ ਜੀ, ਤੇਰੇ ਦਰ ਦਾ ਚੁਪਹਿਰਾ ਬਾਬਾ ਜੀ, ਦੁੱਖ ਸਭ ਦੇ ਹਾਏ ਹਾਏ
ਕੱਟਦਾ ਜੀ, ਤੇਰੇ ਦਰ ਦਾ ਚੁਪਹਿਰਾ ਬਾਬਾ ਜੀ।
ਦੁੱਖ ਆਹਾ ਹਾ। ਸਾਰੇ ਭਾਈ ਉੱਚੀ ਆਵਾਜ਼ ਵਿੱਚ, ਓਏ ਹੋਏ ਦੁੱਖ ਸਭ ਦੇ
ਕੱਟਦਾ ਜੀ, ਤੇਰੇ ਦਰ ਦਾ ਚੁਪਹਿਰਾ ਬਾਬਾ ਜੀ।
ਦੁੱਖ ਸਭ ਦੇ
ਕੱਟਦਾ ਜੀ, ਤੇਰੇ ਦਰ ਦਾ ਚੁਪਹਿਰਾ ਬਾਬਾ ਜੀ।
ਬੋਲੋ ਗਾਈਏ। ਆਹਾ ਹਾ। ਇੱਕ ਮੈਂ ਮੋਬਾਈਲ ਤੇ ਸੁਣ ਰਿਹਾ ਸੀ, ਮੋਬਾਈਲ ਤੇ ਮੈਨੂੰ ਹੋਰ ਵਧੀਆ ਲੱਗੀ, ਉਹਨਾਂ ਨੇ ਇੰਜ ਧਾਰਨਾ ਗਾਈ ਸੀ। ਦੁੱਖ ਸਭ ਦੇ ਕੱਟਦਾ ਜੀ, ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ। ਦੁੱਖ ਸਭ ਦੇ ਕੱਟਦਾ ਜੀ, ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ। ਓਏ ਹੋਏ ਦੁੱਖ ਸਭ ਦੇ
ਕੱਟਦਾ ਜੀ, ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ।
ਦੁੱਖ ਸਭ ਦੇ
ਕੱਟਦਾ ਜੀ, ਬਾਬਾ ਦੀਪ ਸਿੰਘ ਜੀ
ਦਾ ਚੁਪਹਿਰਾ। ਹਾਏ ਹਾਏ, ਕੋਈ ਪਤਾ ਨਹੀਂ ਕਿਹਦੇ ਕੋਲੋਂ ਸੇਵਾ ਲੈ ਲੈ ਮਹਾਰਾਜ। ਪਹਿਲੇ ਬਾਬਾ ਜੀ ਦੀ ਉਸਤਤ ਕਰਿਓ 3-4 ਮਿੰਟ, ਜੇ ਚੁਪਹਿਰਾ ਆਪਣੇ ਨਗਰ 'ਚ ਪਿੰਡ 'ਚ ਕਰਨਾ ਹੋਵੇ, ਘਰ ਕਰਨਾ ਹੋਵੇ, ਫਿਰ ਵਾਹਿਗੁਰੂ ਸਿਮਰਨ, ਉਸ ਤੋਂ ਬਾਅਦ ਫਿਰ ਛੋਟੀ ਅਰਦਾਸ ਕਰਕੇ ਬਾਬਾ ਜੀ ਚੁਪਹਿਰਾ ਸਾਹਿਬ ਆਰੰਭ ਕਰਨ ਦੀ ਆਗਿਆ ਬਖਸ਼ੋ। ਜਿੰਨੀ ਸੰਗਤ ਬੈਠੀ ਹੈ ਚੁਪਹਿਰੇ ਵੇਲੇ ਕਿਰਪਾ ਕਰਨੀ, ਸਾਰੇ ਤੁਹਾਡੇ ਧਿਆਨ 'ਚ ਆ ਜਾਣ। ਫਿਰ ਜਪਜੀ ਸਾਹਿਬ 5 ਪਾਠ, 2 ਚੌਪਈ ਸਾਹਿਬ, 1 ਸੁਖਮਨੀ ਸਾਹਿਬ, ਆਨੰਦ ਸਾਹਿਬ ਅਰਦਾਸ। ਜਿਹੜੇ ਘਰਾਂ 'ਚ ਚੁਪਹਿਰੇ ਕੱਟਦੇ ਹੋ, ਇੱਥੇ 12 ਵਜੇ ਆਰੰਭ ਹੁੰਦਾ ਹੈ, ਐਤਵਾਰ ਬਾਬਾ ਦੀਪ ਸਿੰਘ ਦੇ ਸਥਾਨ ਤੇ ਲਾਈਵ ਜਾਂਦਾ ਹੈ, ਮੋਬਾਈਲਾਂ ਤੇ ਵੀ, ਟੀਵੀ ਤੇ ਵੀ। ਜੇ ਘਰਾਂ 'ਚ ਕੱਟਦੇ ਹੋ, ਜਿੱਥੇ ਤੁਸੀਂ ਬਹਿਣਾ ਸੁੱਚੀ ਚਾਦਰ ਵਿਛਾਉਣੀ ਹੈ, ਆਪਣੇ ਸਾਹਮਣੇ ਦੂਜੀ ਚਾਦਰ ਸੁੱਚੀ ਵਿਛਾ ਕੇ ਬਾਬਾ ਦੀਪ ਸਿੰਘ ਦਾ ਆਸਣ ਲਾਉਣਾ। ਜੇ ਘਰ ਕੱਟਣਾ ਹੋਵੇ ਜੋਤ ਜਗਾਉਣੀ ਹੈ। ਹੁਣ ਮੋਬਾਈਲ ਤੇ ਲਾ ਲਓ, ਟੀਵੀ ਤੇ ਲਾ ਲਓ, ਉਸ ਹਿਸਾਬ ਨਾਲ ਆਰੰਭ ਕਰ ਦਿਓ ਜਿਵੇਂ ਇੱਥੇ 12 ਵਜੇ ਹੋਇਆ। ਦੇਗ ਬਣਾ ਲਓ ਆਰੰਭ ਕਰਨ ਤੋਂ ਪਹਿਲੇ। ਉਹਨੂੰ ਹੋਟ ਕੇਸ ਕਹਿੰਦੇ ਜਿਹਦੇ 'ਚ ਗਰਮ ਰਹਿੰਦੀ ਚੀਜ਼ ਹੈ, ਉਹਦੇ 'ਚ ਰੱਖ ਲਓ। ਹੁਣ ਜਦੋਂ 5 ਜਪਜੀ ਸਾਹਿਬ ਹੋ ਗਏ, 2 ਚੌਪਈ ਸਾਹਿਬ ਹੋ ਗਿਆ, ਸੁਖਮਨੀ ਸਾਹਿਬ ਹੋ ਗਿਆ, ਹੁਣ ਆਨੰਦ ਸਾਹਿਬ ਜਦੋਂ ਸ਼ੁਰੂ ਹੋਇਆ ਨਾ, ਉਹ ਹੋਟ ਕੇਸ ਖੋਲ ਕੇ ਕਿਰਪਾਨ ਭੇਟ ਕਰਕੇ ਮੂੰਹ 'ਚ ਆਨੰਦ ਸਾਹਿਬ ਪੜ੍ਹੀ ਜਾਓ ਬਰਾਬਰ ਤੇ, ਕਿਰਪਾਨ ਭੇਟ ਕਰਕੇ ਥਾਲੀ 'ਚ 5 ਪਿਆਰਿਆਂ ਦਾ ਕੱਢੋ, ਸਤਿਗੁਰ ਦਾ ਹਿੱਸਾ ਕੱਢੋ, ਉੱਤੇ ਸੁੱਚਾ ਰੁਮਾਲਾ ਪਾ ਦਿਓ। ਹੁਣ ਜਿਵੇਂ ਉੱਥੇ ਅਰਦਾਸ ਹੋ ਰਹੀ, ਸ਼ਹੀਦਾਂ ਤੇ ਖੜੇ ਹੋ ਜਾਓ, ਆਨੰਦ ਸਾਹਿਬ ਪੜ੍ਹ ਕੇ ਹੁਕਮਨਾਮਾ ਸੁਣੋ, ਅਰਦਾਸ ਵਿੱਚ ਬੋਲ ਦਿਓ ਬਾਬਾ ਜੀ ਦੇਗ ਆ ਜਾਏ। ਜੇ ਘਰਾਂ 'ਚ ਕੱਟਣਾ ਹੋਵੇ, ਜਿਹੜਾ ਜਿਵੇਂ ਕੱਟਦਾ ਚਰਨ ਧੋ ਧੋ ਕੇ ਪੀਵੀਏ, ਪਰ ਇੰਜ ਕੱਟੋਗੇ ਨਾ ਵੀ ਬਾਬਾ ਜੀ ਦਾ ਸੁੱਚੀ ਚਾਦਰ ਤੇ ਆਸਣ ਲਾ ਕੇ, ਆਪ ਸੁੱਚੀ ਜਗ੍ਹਾ ਬਹਿ ਕੇ, ਜੋਤ ਜਗਾ ਕੇ, ਦੇਗ ਬਣਾ ਕੇ, ਜ਼ਮੀਨ ਅਸਮਾਨ ਦਾ ਫਰਕ ਏ। ਜਿਵੇਂ ਇੱਥੇ ਹਾਜ਼ਰੀ ਲੱਗ ਰਹੀ ਹੋਏਗੀ, ਇੱਥੋਂ ਦੀ ਹਾਜ਼ਰੀ ਦੀ ਬਖਸ਼ਿਸ਼ ਤੁਹਾਡੇ ਘਰ ਪਹੁੰਚ ਰਹੀ ਹੋਏਗੀ, ਉੱਥੇ ਪਹੁੰਚ ਰਹੀ ਹੋਏਗੀ। ਦੁੱਖ ਸਭ ਦੇ ਕੱਟਦਾ ਜੀ ਬਾਬਾ ਦੀਪ ਸਿੰਘ ਜੀ
ਦਾ ਚੁਪਹਿਰਾ, ਦੁੱਖ ਸਭ ਤੇ ਕੱਟਦਾ ਜੀ, ਬਾਬਾ ਦੀਪ ਸਿੰਘ ਜੀ ਦਾ ਚੁਪਹਿਰਾ।
ਆਹਾ।